ਜੀ, ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਅੱਜ ਦਾ ਵਲੌਗ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਬਾਗ ਬਗੀਚੀ ਦਾ, ਤੇ ਤੁਹਾਨੂੰ ਦਿਖਾਉਣੇ ਆ ਆਪਣੇ ਘਰੇ ਕੀ ਕੁਝ ਲੱਗਿਆ ਹੋਇਆ ਹਨਾ, ਤੇ ਆਪਾਂ ਕੁਝ ਹੋਰ ਪਲਾਂਟ ਲਾਉਣੇ ਆ ਨਵੇਂ ਘਰੇ, ਤੇ ਉਹਦੇ ਬਾਰੇ ਚਰਚਾ ਕਰਾਂਗੇ। ਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਤੇ ਹੁਣ ਅੱਗੇ ਚੱਲਦੇ ਹਾਂ, ਤੁਹਾਨੂੰ ਬਾਗ ਦਿਖਾਉਣੇ ਆ ਆਪਾਂ। ਆਹ ਆਪਣੀ ਛੋਟੀ ਜਿਹੀ ਬਗੀਚੀ ਹੈ, ਤੁਹਾਨੂੰ ਪਹਿਲਾਂ ਵੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਠੀਕ ਆ। ਤੇ ਆਹ ਜਿਹੜਾ ਲੱਗਿਆ ਹੋਇਆ ਇਹ ਮਰੂਏ ਦੇ ਬੂਟਾ, ਮਰੂਆ ਇਹ, ਠੀਕ ਆ। ਤੇ ਉਹ ਤੁਲਸੀ ਸੀ, ਸੁੱਕ ਗਈ ਹੈ, ਚਲੋ ਆਪਾਂ ਤੁਲਸੀ ਦਾ ਬੂਟਾ ਹੋਰ ਲਾਵਾਂਗੇ ਨਵਾਂ ਇੱਥੇ। ਤੇ ਆਹ ਜਿਹੜਾ ਲੱਗਿਆ ਹੋਇਆ ਇਹ ਬੈਂਗਣੀ ਦਾ ਬੂਟਾ ਹੈਗਾ, ਤੁਹਾਨੂੰ ਦਿਖਾਉਣੇ ਆ। ਇਸ ਬੂਟੇ ਨੂੰ ਫਲ ਵੀ ਲੱਗਿਆ ਹੋਇਆ। 4 ਤੋਂ ਜਿਹੜੀ 5 ਵਾਰ ਜਿਹੜੀ ਆਪਾਂ ਬੈਂਗਣੀ ਇਹਦੇ ਵਿੱਚੋਂ ਲਾ ਕੇ ਆਪਾਂ ਖਾ ਲਈ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਬੈਂਗਣੀ ਦੇ ਛੋਟੇ ਛੋਟੇ ਫਲ ਲੱਗੇ ਹੋਏ। ਤੇ ਆਹ ਦੇਖੋ, ਬਾਕੀ ਜਿੱਥੇ ਜਿੱਥੇ ਵੀ ਤੁਹਾਨੂੰ ਦਿਖ ਰਹੇ ਆ ਜਾਮਣੀ ਰੰਗ ਦੇ ਫੁੱਲ, ਆਹ ਦੇਖੋ ਬੈਂਗਣੀ ਲੱਗੀ ਹੋਈ ਆ। ਤੇ ਦੂਜੇ ਤੀਜੇ ਦਿਨ ਬਾਅਦ ਇਹਦੇ ਉੱਤੋਂ ਕਿੱਲੋ 1.5 ਕਿੱਲੋ ਬੈਂਗਣੀ, 2 ਕਿੱਲੋ ਘਰ ਵਾਸਤੇ ਜਿਹੜੀ ਬੈਂਗਣੀ ਆ ਲੈ ਜਾਂਦੀ ਆ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਗਾ, ਇਹ ਆਹ ਲੱਗੀ ਹੋਈ ਆਹ ਸੀ। ਬਾਕੀ ਜਿਹੜੇ ਤੁਹਾਨੂੰ ਆਹ ਜਾਮਣੀ ਕਲਰ ਦੇ ਫੁੱਲ ਦਿਖਦੇ ਆ, ਇੱਥੇ ਸਾਰਾ ਜਿਹੜਾ ਫਲ ਹੀ ਲੱਗਣਾ ਗਾ। ਹੋਰ ਤੁਹਾਨੂੰ ਦਿਖਾਉਣਾ ਗਾ, ਆਹ ਦੇਖੋ, ਬਿਨਾਂ ਰੇਹਾਂ ਸਪਰੇਆਂ ਤੋਂ ਆ, ਕੁਛ ਨਹੀਂ, ਨਾ ਕੋਈ ਰੇਹ ਪਾਈ ਹੈ, ਨਾ ਕੋਈ ਸਪਰੇਅ ਪਾਈ ਆ, ਕੋਈ ਵੀ ਕੀਟਨਾਸ਼ਕ ਜਿਹੜੀ ਦਵਾਈ ਹੈ ਇਹਦੇ 'ਤੇ ਨਹੀਂ ਵਰਤੀ ਗਈ। ਇਹ ਬੂਟੇ ਆ ਜਿਹੜੇ ਬੈਂਗਣੀ ਦੇ ਬੂਟੇ ਹੋ ਗਏ, ਮਿਰਚਾਂ ਦੇ ਹੋ ਗਏ, ਟਮਾਟਰ ਦਾ ਬੂਟਾ ਹੋ ਗਿਆ, ਹੈ ਨਾ। ਇਹ ਤੁਸੀਂ ਇਹਨੂੰ ਘਰੇ ਵੀ ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋ। ਤੇ ਜਿੰਨੀਆਂ ਵੀ ਬਾਜ਼ਾਰ ਦੀਆਂ ਸਬਜ਼ੀਆਂ ਆਪਾਂ ਯੂਜ਼ ਕਰਦੇ ਹਾਂ, ਹੈ ਨਾ, ਉਹ 'ਤੇ ਕੀਟਨਾਸ਼ਕ ਦਵਾਈਆਂ ਜਿਹੜੀਆਂ ਛਿੜਕੀਆਂ ਹੁੰਦੀਆਂ ਅਤੇ ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦੀਆਂ ਹੈਗੀਆਂ। ਹੁਣ ਦਿਖਾਉਣਾ ਚਲਾਈ, ਜਿਹੜੇ ਆਹ ਬੂਟੇ ਲੱਗੇ ਹੋਏ ਆ, ਇਹ ਸਾਰੇ ਚਲਾਈ ਦੇ ਬੂਟੇ ਆ, ਠੀਕ ਆ। ਤੇ 2-4 ਦਿਨਾਂ ਤੱਕ ਇੱਥੇ ਆਪਾਂ 2 ਬੂਟੇ ਹੋਰ ਐਡ ਕਰ ਦਿਆਂਗੇ। ਤੇ ਆਹ ਦੇਖੋ, ਆਹ ਸਾਰਾ ਬੈਂਗਣੀ ਦਾ ਬੂਟਾ ਜਿਹੜਾ ਕਿ ਪਹਿਲਾਂ ਭਰਿਆ ਹੋਇਆ ਸੀਗਾ ਫਲ ਨਾਲ, ਕੱਲ੍ਹ ਹੀ ਇਹਦੇ ਨਾਲੋਂ ਜਿਹੜਾ ਫਲ ਆਪਾਂ ਤੋੜ ਲਿਆ ਹੈਗਾ। ਤੇ ਇਹ ਆਪਣੀ ਛੋਟੀ ਜਿਹੀ ਬਗੀਚੀ ਹੈ। ਇਹਨੂੰ ਹੋਰ ਸ਼ੌਂਕ ਹੋਣਾ ਚਾਹੀਦਾ ਤੁਹਾਨੂੰ ਬਗੀਚੀ ਨੂੰ ਵੱਡਾ ਕਰਨ ਦਾ। ਤੁਸੀਂ ਕਿੰਨਾ ਵੀ ਉਹਨੂੰ ਵੱਡਾ ਕਰ ਸਕਦੇ ਹੋ ਹੋਰ, ਟਮਾਟਰ ਦਾ ਬੂਟਾ ਐਡ ਕਰਕੇ, ਮਿਰਚਾਂ ਦਾ ਬੂਟਾ ਐਡ ਕਰਕੇ, ਤੇ ਇਸ ਤਰ੍ਹਾਂ ਕਰਕੇ। ਆਹ ਬੂਟਾ ਲੱਗਿਆ ਹੋਇਆ ਜਿਹੜਾ ਜਾਮਣ ਹੈ, ਇਹ ਜਾਮਨ ਦਾ ਬੂਟਾ ਲੱਗਿਆ ਹੋਇਆ। ਜਾਮਨ ਦੇ 2-3 ਬੂਟੇ ਲੱਗੇ ਹੋਏ ਸਾਡੇ ਕੋਲ ਇੱਥੇ। ਤੇ ਬਾਕੀ ਟਾਈਮ ਪਾ ਕੇ ਆਪਾਂ ਹੋਰ ਇਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਚੇਂਜਸ ਕਰਾਂਗੇ। ਤੇ ਅੱਜ ਦਾ ਬਲੌਗ ਤੁਹਾਡੇ ਲਈ ਇਹੀ ਸੀਗਾ, ਬਗੀਚੀ ਦਾ ਬਲੌਗ ਹੀ ਸੀਗਾ। ਤੇ ਅੱਗੇ ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਸਾਡੇ ਜਿਹੜੇ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।